ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਕਿੱਥੋਂ ਆਏ ਹੋ ਰੱਖੜੀ ਬੰਨ੍ਹਣ?
ਕਕਰਾਲੀ ਤੋਂ ਆਏ ਵੀਰ ਜੀ।
ਕਿਸ ਕਾਰਨਾਂ ਕਰਕੇ ਤੁਹਾਡਾ ਜਿਹੜਾ ਹੈਗਾ ਭਰਾ ਅੰਦਰ ਚਲਿਆ ਗਿਆ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕੁਛ ਨਹੀਂ ਜੀ, ਬਸ ਵੀਰ ਜੀ ਮੇਰੇ ਭਰਾ ਨਸ਼ੇ ਕਰਦਾ ਸੀ।
ਹੂੰ।
ਉਹ ਨਸ਼ੇ ਕਿਸੇ ਨੇ ਭੇਜਤਾ ਜੀ ਵੀ ਨਸ਼ਾ ਲੈਣ, ਉਹ ਇਹਨੂੰ ਪਤਾ ਨਹੀਂ ਸੀ, ਉਹ ਫੜਿਆ ਗਿਆ।
ਹੂੰ। ਹੂੰ।
ਨਸ਼ੇ ਦੀ ਗੋਲੀਆਂ ਦੀ ਉਹਦੇ ਕੋਲ।
ਹੂੰ। ਤੇ ਤੁਹਾਨੂੰ ਲੱਗਦਾ ਵੀ ਗਲਤ ਸੰਗਤ ਦਾ ਸ਼ਿਕਾਰ ਹੋਇਆ ਤਾਂ ਕਰਕੇ ਜੇਲ੍ਹ 'ਚ ਆਉਣਾ ਪਿਆ?
ਹਾਂਜੀ, ਗਲਤ ਦਾ ਹੀ ਹੋਇਆ ਵੀਰ ਜੀ, ਤਾਂ ਹੀ ਜੇਲ੍ਹ 'ਚ ਆਇਆ।
ਹੂੰ।
ਹਾਂਜੀ।
ਪਰਿਵਾਰ ਨੂੰ ਕਿੰਨਾ ਕੁ ਔਖਾ ਹੁੰਦਾ ਪਿੱਛੇ, ਜਿਵੇਂ ਹੁਣ ਤਿਉਹਾਰ ਦਾ ਦਿਨ?
ਪਰਿਵਾਰ ਨੂੰ ਤਾਂ ਵੀਰ ਜੀ ਬਹੁਤ ਔਖਾ ਹੋਇਆ ਜੀ।
ਹੂੰ। ਨਹੀਂ ਤੇ ਇਹ ਤਿਉਹਾਰ ਤੁਸੀਂ ਘਰ ਮਨਾਉਣਾ ਸੀ, ਹਾਸੀ ਖੇਡਦੇ ਖੇਡਦੇ ਅਸੀਂ ਜਿਹੜੇ ਹੈਗੇ ਨੇ ਦੇਖਿਆ।
ਹਾਂਜੀ, ਜੇਲ੍ਹ 'ਚ ਆਉਣਾ ਪਿਆ ਸਾਨੂੰ।
ਹੂੰ।
ਕੀ ਕਹਿਣਾ ਚਾਹੁੰਦੇ ਹੋ?
ਬਸ ਵੀਰ ਜੀ ਕੁਛ ਨਹੀਂ ਕਹਿਣਾ ਚਾਹੁੰਦੇ ਵੀ ਇਹੀ ਪਰਮਾਤਮਾ ਕੋਲ ਅਰਦਾਸ ਹੈਗੀ, ਮੇਰਾ ਭਰਾ ਜਦ ਛੇਤੀ ਤੋਂ ਛੇਤੀ ਜ਼ਮਾਨਤ ਹੋ ਜਾਵੇ ਉਸਦੀ।
ਕੀ ਲੱਗਦਾ, ਜ਼ਿਆਦਾਤਰ ਦੇਖਿਆ ਜਿਹੜੀਆਂ ਹੈਗੀਆਂ ਭੈਣਾਂ ਮਾਯੂਸ ਨੇ, ਰੋਂਦੀ ਉਹ ਬਾਹਰ ਨਿਕਲ ਰਹੀਆਂ ਨੇ।
ਰੋਂਦੀਆਂ ਹੀ ਨਿਕਲ ਰਹੀਆਂ ਵੀਰ ਜੀ, ਕੀ ਕਰੀਏ ਵੀਰ ਜੀ, ਕਰਮਾਂ ਦੀ ਖੇਡ ਆ ਸਾਰੀ।
ਹੂੰ ਹੂੰ।
ਮੇਰਾ ਨਾਮ ਵੀਰੇ ਦਰਸ਼ਨ ਕੌਰ।
ਅੱਛਾ ਜੀ, ਤੁਸੀਂ ਇੱਥੇ ਰੱਖੜੀ ਬੰਨ੍ਹਣ ਆਏ ਹੋ ਤੇ ਕਿਸ ਤਰ੍ਹਾਂ ਦੇ ਇੱਥੇ ਪ੍ਰਬੰਧ ਨੇ, ਕੀ ਕਹਿਣਾ ਚਾਹੋਗੇ?
ਨਹੀਂ ਵੀਰੇ, ਅਸੀਂ ਤਾਂ ਬਹੁਤ ਧੰਨਵਾਦ ਕਰਦੇ ਆਂਗੇ, ਕਿਉਂਕਿ ਜਿਹੜੀਆਂ ਭੈਣਾਂ ਭਾਈਆਂ ਨੂੰ ਘਰੇ ਤਰਸਦੀਆਂ ਨੇ ਵੀਰੇ, ਉਹ ਉਰੇ ਆ ਕੇ ਆਪਦਾ ਉਹੀ ਭਾਈਆਂ ਨਾਲ ਮਿਲ ਕੇ ਰੱਖੜੀ ਦਾ ਤਿਉਹਾਰ ਮਨਾਉਂਦੇ, ਬਹੁਤ ਵਧੀਆ। ਧੰਨਵਾਦ ਕਰਦੇ ਵੀਰੇ ਪੁਲਿਸ ਪ੍ਰਸ਼ਾਸਨ ਦਾ ਅਸੀਂ।
ਪਰਿਵਾਰ ਨੂੰ ਪਿੱਛੇ ਔਖਾ ਵੀ ਹੁੰਦਾ ਹੋਊਗਾ, ਭਰਾ ਉਰੇ ਆ।
ਬਹੁਤ ਔਖਾ ਵੀਰੇ, ਬਹੁਤ ਔਖਾ ਗਾ। ਕਿੱਥੇ ਅਸੀਂ ਘਰੇ ਮਨਾਉਣਾ ਸੀ ਵੀਰੇ ਇਹ ਤਿਉਹਾਰ, ਕਿੱਥੇ ਅੱਜ ਅਸੀਂ ਉਰੇ ਬੈਠੇ ਹਾਂ।
ਜੇਲ੍ਹ ਪ੍ਰਸ਼ਾਸਨ ਦੇ ਕਿਸ ਤਰ੍ਹਾਂ ਪ੍ਰਬੰਧ ਆ?
ਵੀਰੇ ਬਹੁਤ ਵਧੀਆ ਨੇ, ਬਹੁਤ ਚੰਗੀ ਸਹੂਲਤ ਆ ਵੀਰੇ, ਵਧੀਆ ਆਪਾਂ ਨੂੰ ਸਹੂਲਤ ਦਿੰਦੇ ਨੇ, ਮਿਲਣ ਦੀ ਸਹੂਲਤ ਦਿੰਦੇ ਨੇ, ਮੁਲਾਕਾਤ ਕਰਵਾਉਂਦੇ ਨੇ ਵੀਰੇ, ਪਰਿਵਾਰਕ ਮੁਲਾਕਾਤ ਵੀ ਕਰਵਾਉਂਦੇ ਨੇ, ਬਹੁਤ ਵਧੀਆ।
ਬਹੁਤ ਸੋਹਣਾ ਮਹਿਸੂਸ ਹੋ ਰਿਹਾ, ਪ੍ਰਸ਼ਾਸਨ ਨੇ ਬਹੁਤ ਵਧੀਆ ਕੀਤਾ ਹੋਇਆ ਜੀ। ਠੀਕ ਆ, ਸਾਰੇ ਪ੍ਰਸ਼ਾਸਨ ਵਧੀਆ ਆ ਉਰੇ, ਬਹੁਤ ਵਧੀਆ ਕੀਤਾ ਇਹਨਾਂ ਨੇ। ਮਠਿਆਈ ਮਠੂਈ ਦਾ ਪ੍ਰਬੰਧ ਕੀਤਾ ਹੋਇਆ ਖੁਦ ਹੀ ਇਹਨਾਂ ਨੇ, ਬਹੁਤ ਵਧੀਆ ਕੀਤਾ ਹੋਇਆ ਜੀ।
ਤੁਸੀਂ ਕਿਹੜੇ ਤੁਸੀਂ ਕਿਵੇਂ ਆ ਗਏ ਇੱਥੇ ਜੇਲ੍ਹ 'ਚ?
ਧੰਨਵਾਦ ਇਹਨਾਂ ਦਾ ਮੇਰੇ ਵੱਲੋਂ ਬਹੁਤ। ਲੜਾਈ ਝਗੜੇ ਦੇ ਉਹਦੇ ਵਿੱਚ ਆ ਗਏ ਸੀ।
ਹੁਣ ਪਛਤਾਵਾ ਹੈਗਾ ਕਿ ਪਰਿਵਾਰ ਤੋਂ ਦੂਰ ਹੋਣਾ?
ਹਾਂ ਜੀ, ਬਹੁਤ ਜ਼ਿਆਦਾ ਜੀ, ਪਛਤਾਵਾ ਬਹੁਤ ਜ਼ਿਆਦਾ ਜੀ।
ਕਿਤੇ ਤੁਸੀਂ ਇਹ ਸੈਲੀਬ੍ਰੇਟ ਘਰੇ ਕਰਨਾ ਸੀਗਾ ਤੇ ਹਨਾ ਹੁਣ ਇੱਥੇ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂ ਜੀ, ਇਹ ਤਾਂ ਦੇਖੋ ਜੀ ਮੇਰਾ ਬਦਕਿਸਮਤੀ ਹੈ ਜੀ, ਉਰੇ ਬੈਠੇ ਹੈਗੇ ਨਾ ਜੀ। ਚਲੋ ਪਛਤਾਵਾ ਹੀ ਇਹ ਗੱਲ ਦਾ ਵੀ ਉਰੇ ਬੈਠੇ ਹਾਂ ਜੀ। ਬਸ ਘਰੇ ਆਉਣਾ ਤੇ ਬਹੁਤ ਖੁਸ਼ੀ ਹੋਣੀ ਤੀ। ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਗਾ ਵੀ ਗਲਤ ਕੰਮਾਂ ਤੋਂ ਦੂਰ ਰਹੋ, ਘਰੇ ਰਹੋ ਜੀ, ਵਧੀਆ ਜੀ। ਪਰਿਵਾਰ ਤੋਂ ਬਿਨਾਂ ਕੁਛ ਵੀ ਨਹੀਂ ਹੈਗਾ ਜੀ।
ਹਾਂ, ਪਛਤਾਵਾ ਤਾਂ ਹੈ ਹੀ ਹੈ ਜੀ ਵੀਰ ਜੀ, ਫਿਰ ਤੁਹਾਨੂੰ ਪਤਾ ਹੀ ਹੈ, ਫਿਰ ਜੇ ਨਸ਼ਾ ਕਰੇ, ਗਲਤ ਕੰਮ ਕਰੇਗਾ ਤਾਂ ਹੋਏਗਾ ਹੀ ਹੋਏਗਾ। ਠੀਕ ਹੈ, ਫਿਰ ਪਰਿਵਾਰ ਵੀ ਪਿੱਛੇ ਤੰਗ ਹੁੰਦਾ ਜੀ। ਠੀਕ ਹੈ ਜੀ, ਤਾਂ ਇਹਦਾ ਮਤਲਬ ਜੀ ਹੁਣ ਤਾਂ ਅਸੀਂ ਘਰ ਬਣਾਉਣਾ ਸੀ ਪ੍ਰੋਗਰਾਮ, ਫਿਰ ਇੱਥੇ ਬਣਾਉਣਾ ਪੈ ਰਿਹਾ ਜੀ। ਦਿੱਕਤ ਤਾਂ ਹੈ ਹੀ ਹੈ ਜੀ, ਪਿੱਛੇ ਪਰਿਵਾਰ ਨੂੰ ਵੀ ਦਿੱਕਤ ਹੈ ਜੀ, ਉਹਨਾਂ ਤਾਂ ਹੈਗੀ।
ਇਸ ਚੀਜ਼ ਨੂੰ ਫੀਲ ਕਿਸ ਤਰ੍ਹਾਂ ਕਰਦੇ ਹੋ, ਜਿਵੇਂ ਘਰੇ ਮਨਾਉਣਾ ਸੀ ਜਾਂ ਹੁਣ ਇੱਥੇ ਜੇਲ੍ਹ ਦੇ ਵਿੱਚ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਹਾਂਜੀ ਹਾਂਜੀ, ਉਹ ਤਾਂ ਤੰਗ ਤਾਂ ਹੋਇਆ ਹੀ ਹੈ ਬੰਦਾ ਫਿਰ ਬਾਹਰ ਆਣੇ 'ਚ ਜੀ।
ਤੇ ਸਾਰੀ ਪਰਿਵਾਰ ਹੀ ਡਿਸਟਰਬ ਹੋ ਜਾਂਦਾ ਹੈਗਾ ਇੱਕ ਦਿਨ।
ਹਾਂਜੀ ਹਾਂਜੀ, ਸਾਰੇ ਪਿੱਛੇ ਵੀ ਤੰਗ ਆ ਤਾਂ ਤੰਗ ਹੈ ਜੀ ਇੱਕਦਮ।
ਕਿੰਨੀ ਕੁ ਉਮਰ ਆ ਜਿਹੜਾ ਤੁਹਾਡੇ ਲੜਕੇ ਦੀ ਜਿਹੜਾ?
35 ਕੁ ਸਾਲ ਹੈ ਜੀ।
42 ਸਾਲ ਹੈ ਵੀਰੇ, 42 ਸਾਲ ਹੈ।
ਅੱਛਾ, ਮੈਰਿਜ ਹੋਈ ਹੋਈ ਹੈ?
35 40। ਹਾਂਜੀ ਹਾਂਜੀ, ਇੱਕ
ਹਾਂਜੀ।
ਫਿਰ ਬਵਣਾ ਵੀ ਪਰਿਵਾਰ ਵੀ ਜਿਹੜਾ ਹੈਗਾ, ਘਰ ਵਾਲੀ ਵੀ ਦੁਖੀ ਹੋਣੀ।
ਮੁੰਡਾ ਜੀ। ਹਾਂਜੀ ਹਾਂਜੀ, ਦੁਖੀ ਹਾਂ ਜੀ।
ਹੋਰਾਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ ਇਸ ਮੌਕੇ ਤੇ?
ਬਸ
ਬਸ ਜੀ, ਮੈਂ ਤਾਂ ਇਹ ਕਹਿੰਦਾ ਵੀ ਨਾ ਇੱਥੇ ਕੋਈ ਆਏ,
ਨਾ ਕੋਈ ਨਸ਼ੇ ਕਰੇ ਵੀਰ ਜੀ, ਨਾ ਕੋਈ ਆਵੇ ਇੱਥੇ।
ਨਾ ਨਸ਼ਾ ਕਰੇ ਨਾ ਗਲਤ, ਚੰਗੀ ਸੰਗਤ ਨਾਲ ਲੱਗੇ ਰਹੇ ਬੰਦਾ ਨਾ, ਠੀਕ ਰਹੇਗਾ। ਮਾੜੀ ਸੰਗਤ ਦਾ ਫਿਰ ਮਾੜਾ ਨਤੀਜਾ ਤਾਂ ਹੋਏਗਾ ਜੀ।
ਮਾੜੀ ਸੰਗਤ ਦਾ ਨਹੀਂ।
ਬਹੁਤ ਵਧੀਆ ਜੀ, ਬਹੁਤ ਵਧੀਆ। ਆਪਣੇ ਇੱਥੇ ਸੁਪਰਡੈਂਟ ਸਾਹਿਬ ਰਮਨਦੀਪ ਸਿੰਘ ਭੰਗੂ ਜੀ ਅਤੇ ਡਿਪਟੀ ਸੁਪਰਡੈਂਟ, ਇਹ ਨੇਚਰ ਬਹੁਤ ਵਧੀਆ ਅਤੇ ਦੇਖਦੇ ਨੇ ਬਹੁਤ ਵਧੀਆ ਢੰਗ ਨਾਲ ਅਤੇ ਮਤਲਬ ਕਿ ਬਹੁਤ ਜ਼ਿਆਦਾ ਗੁੱਡ ਫੀਲ ਹੁੰਦਾ, ਜਿਸ ਤਰ੍ਹਾਂ ਮਤਲਬ ਕਿ ਪਰਿਵਾਰ ਆ ਕੇ ਇੱਥੇ ਉਸ ਤਰ੍ਹਾਂ ਫੀਲ ਨਹੀਂ ਹੁੰਦਾ ਬੰਦੇ ਨੂੰ ਕਿ ਬੰਦਾ ਅੰਦਰ ਨਜ਼ਰਬੰਦ ਹੈ ਜਾਂ ਬੰਦ ਹੈ। ਹਾਂਜੀ, ਤਾਂ ਇਹ ਔਖਾ ਤਾਂ ਹੁੰਦਾ ਜੀ, ਮਤਲਬ ਕਿ ਫੀਲ ਹੁੰਦਾ ਜੀ। ਦੇਖੋ ਘਰੇ ਕਿੱਥੇ ਘਰ ਦੇ ਵਿੱਚ ਸੈਲੀਬ੍ਰੇਟ ਕਰਦੇ ਹਾਂ ਆਪਾਂ ਜੇਲ੍ਹ ਦੇ ਵਿੱਚ। ਚਲੋ ਇੱਦਾਂ ਵੀ ਮਤਲਬ ਕਿ ਇੱਥੇ ਬੰਦੇ ਸਾਰੇ ਚੰਗੇ ਆ ਜੀ ਮੁਲਾਜ਼ਮ ਅਤੇ ਸੁਪਰਡੈਂਟ ਸਾਹਿਬ ਬਹੁਤ ਵਧੀਆ ਮਤਲਬ ਨੇਚਰ ਆ ਉਹਨਾਂ ਦੀ, ਤਾਂ ਮਤਲਬ ਕਿ ਜ਼ਿਆਦਾ ਉਸ ਤਰ੍ਹਾਂ ਫੀਲ ਨਹੀਂ ਹੁੰਦਾ। ਬਹੁਤ ਵਧੀਆ ਢੰਗ ਨਾਲ ਇੱਥੇ ਰੱਖਿਆ ਜਾਂਦਾ ਜੀ ਜੇਲ੍ਹ ਦੇ ਵਿੱਚ ਅਤੇ ਕੋਈ ਬਾਹਲੀ ਵੱਡੀ ਗੱਲ ਨਹੀਂ ਵੀ ਕੋਈ ਔਖਿਆਈ ਨਹੀਂ ਹੈ ਕਿਸੇ ਚੀਜ਼ ਦੀ।
ਪਛਤਾਵਾ ਤਾਂ ਹੁਣ ਮੰਨਦੇ ਹੋ?
ਹਾਂ, ਪਛਤਾਵਾ ਜ਼ਰੂਰ ਹੁੰਦਾ ਜੀ, ਪਛਤਾਵਾ ਤਾਂ ਹੁੰਦਾ ਹੀ ਹੈ। ਚਲੋ ਬੰਦਾ ਸੋਚਦਾ ਵੀ ਕੋਈ ਗਲਤੀ ਚਲੋ ਜੋ ਬੰਦੇ ਤੋਂ ਹੋ ਜਾਂਦੀ ਹੈ ਇੱਦਾਂ ਦੀ, ਦੁਬਾਰਾ ਫਿਰ ਬੰਦੇ ਨੂੰ ਆ ਕੀ ਪਤਾ ਲੱਗਦਾ ਜੀ ਵਿੱਚ ਜਦੋਂ ਬੰਦਾ ਆਉਂਦਾ, ਨਹੀਂ ਆਉਂਦਾ ਤਾਂ ਬੰਦੇ ਨੂੰ ਪਤਾ ਵੀ ਨਹੀਂ ਲੱਗਦਾ ਜੀ ਅੱਗੇ ਵਾਸਤੇ।
ਕਿਤੇ ਤੁਸੀਂ ਘਰੇ ਸੈਲੀਬ੍ਰੇਟ ਕਰਨਾ ਸੀ?
ਹਾਂਜੀ ਹਾਂਜੀ।
ਪੰਜਾਬ ਸਰਕਾਰ ਅਤੇ ਮਾਨਯੋਗ ADGP ਜੇਲ੍ਹਾਂ ਸ਼੍ਰੀ ਅਰੁਣ ਪਾਲ ਜੀ ਦੇ ਹੁਕਮਾਂ ਦੇ ਅਨੁਸਾਰ ਅੱਜ ਰੱਖੜੀ ਦਾ ਤਿਉਹਾਰ ਮਨਾਇਆ ਜਾ ਰਿਹਾ। ਅੱਜ ਸਵੇਰ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਮੁਲਾਕਾਤਾਂ ਜੇਲ੍ਹਾਂ 'ਤੇ ਕਰਵਾਈਆਂ ਜਾ ਰਹੀਆਂ।
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ?
ਜੇਲ੍ਹ ਦੇ ਅੰਦਰ ਡਿਊਟੀ ਦੇ ਵਿੱਚ ਅਸੀਂ ਦੋਨੇ ਭੈਣ ਭਰਾਵਾਂ ਨੂੰ, ਜਿਹੜਿਆਂ ਦੇ ਸਿਸਟਰ ਨੇ ਅੰਦਰ ਨੇ ਉਹਨਾਂ ਦੇ ਭਰਾਵਾਂ ਨੂੰ ਅਤੇ ਜਿਹੜੀਆਂ ਭਰਾ ਅੰਦਰ ਉਹਨਾਂ ਦੇ ਭੈਣਾਂ ਨੂੰ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਸਿਟਿੰਗ ਦਿੱਤੀ ਹੈ ਪ੍ਰੋਪਰ ਅਤੇ ਉਹ ਬੈਠ ਕੇ ਰੱਖੜੀ ਬੰਨ੍ਹ ਰਹੇ ਨੇ।
ਕਿੰਨੇ ਕੁ ਪ੍ਰੋਵੀਜ਼ਨ ਹੈ ਜੀ, ਕਿੰਨੇ ਕੈਦੀ ਆ ਹਵਾਲਾਤੀ ਜੇਲ੍ਹ ਦੇ ਅੰਦਰ, ਕਿੰਨੀ ਸਟਰੈਂਥ ਹੈ?
ਸਾਡੇ ਕੋਲ ਇਸ ਸਮੇਂ 1400 ਦੇ ਕਰੀਬ ਬੰਦੀ ਅੰਦਰ ਬੰਦ ਨੇ।
ਕਿੰਨੀਆਂ ਮੁਲਾਕਾਤਾਂ ਜਿਹੜੀਆਂ ਸੰਭਵ ਅੱਜ ਹੋ ਸਕਦੀਆਂ ਰੱਖੜੀਆਂ ਜਿਹੜੀ ਵੱਧ ਤੋਂ ਵੱਧ ਬਣਾਈ ਜਾ ਸਕਦੀ ਹੈ?
ਸਾਨੂੰ ਆਸ ਹੈ ਕਿ ਸਾਡੀਆਂ 300 ਦੇ ਕਰੀਬ ਮੁਲਾਕਾਤਾਂ 'ਚ ਹੋਣਗੀਆਂ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।